ਕੋਡੀ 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 ਜਿਵੇਂ ਕਹਿੰਦੇ ਹੁੰਦੇ ਆ ਵੀ ਥੋੜੇ ਪੁਰਾਣੇ ਹੋ ਗਏ ਇੱਕ ਖਿਡਾਰੀ ਜਿਹੜਾ ਤੁਹਾਡੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਇਆ ਹੈ ਮੈਂ ਬੇਨਤੀ ਕਰੂੰਗਾ ਸ੍ਰੀ ਅਮਰitsar ਸਾਹਿਬ ਦੀ ਧਰਤੀ ਦਾ ਦਬਰਜੀ ਵਾਲਾ ਦੀਪ ਹੱਥ ਖੜਾ ਕਰੂਗਾ ਜਿਹੜੇ ਦੀਪ ਦਬਰਜੀ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ ਬਹੁਤ ਮਿਹਨਤ ਕੀਤੀ ਇਸ ਨੌਜਵਾਨ ਨੇ ਇੱਕ ਦਿਨ ਬੋਲਿਆ ਗਿਆ ਕਹਿੰਦਾ ਮੈਨੂੰ ਮੈਨੂੰ ਤੇ ਮੇਰੇ ਬਾਪੂ ਨੂੰ ਵੀ ਆਸ ਨਹੀਂ ਸੀਗੀ ਉਹ ਕਹਿੰਦਾ ਵੀ ਦबई ਭੇਜ ਦਾਂਗੇ प्रदीप ਸਮੇਂ ਦੀਆਂ ਗੱਲਾਂ ਇਧਰ ਉਹ ਇਸ ਖੇਡ ਮੈਦਾਨ ਦੇ ਵਿੱਚ ਆਇਆ ਜਿਹਦੀ ਦੁਨੀਆ دیਵਾਨੀ ਐ ਜਿਹਨੇ ਦੇਦਨੇ ਦੇ ਮੇਲੇ ਤੋਂ ਥਾਰ ਜਿੱਤੀ ਐ ਜਿਹੜੇ ਜਿਹੜੇ ਹਨਮਨ ਬੁਲਟ ਖੀਰਾਵਾਲੀਏ ਦੀ ਖੇਡ ਨੂੰ ਪਸੰਦ ਕਰਦੇ ਬੁਲਟ ਕਿਹੜੇ ਪਾਸੇ ਐ ਕਹਿੰਦਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਇਹ ਕਾਲਿਆ ਤਰੀ ਫੜਾਈ ਬੜੀ ਵਧੀਆ ਰਹੀ ਹੈ ਆ ਬੁਲਟ ਆ ਗਿਆ ਬੁਲਟ ਠੀਕ ਐ ਤੂੰ ਤੇਰੀ ਸਿਹਤ ਕਿੱਦਾਂ ਜਿਹੜੇ ਜਿਹੜੇ ਬੁਲਟ ਦੀ ਖੇਡ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਫੇਰ ਮਾਰ ਦਿਓ ਮੇਰੇ ਵੀਰੋ ਹਾਂਜੀ ਕੱਦ ਤੇ ਨਾ ਜਾਇਓ ਐਨ ਖਰੇ ਖਰੇ ਜਿਵੇਂ ਕਹਿੰਦੇ ਹੁੰਦਾ ਵੀ ਖਰੇ ਖਰੇ ਜ਼ੋਰ ਲਾ ਹਟੇ ਇਸ ਸਾਲ ਪਿਛਲੇ ਸੀਜ਼ਨ ਦਰਾਂ ਵੀ ਪਰ ਬੁਲਟ ਨੇ ਮੇਰੇ ਵੀਰੋ ਸਰਦਾਰ ترسےم ਸਿੰਘ ਭੰਡਾਲ ਦੇ ਪੋਤੇ ਨੇ ਬਹੁਤ ਸੁਣੀ ਖੇਡ ਦਿਖਾਈ ਹੈ ਮੁਬਾਰਕਬਾਦ ਹੈ ਉਧਰ लवली 베ਰਾ ਵੀ ਸਰਦ ਨੌਜਨ ਦੀਪ ਸ਼ਿਕਾਰਾਂ ਵਾਲਾ ਆ ਖਿਡਾਰੀ ਇਸ ਨੌਜਨ ਨੇ ਇਸ ਸਾਲ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਪੰਜਾਬੀ ਵੀਰੋ ਸਿਰੇ ਦੀ ਖੇਡ ਖੇਡੀ ਹੈ ਤੇ ਹਾਲੈਂਡ ਦਾ ਮੇਲਾ ਚੱਲਦਾ ਸੀ ਹਾਲੈਂਡ ਦੀ ਕਬੱਡੀ ਦੇ ਵਿੱਚ ਕਹਿੰਦੇ ਵੀ ਬਹੁਤ ਵੱਡਾ ਯੋਗਦਾਨ ਆ ਪੰਜਾਬ ਸਪੋਰਟਸ ਕਲੱਬ ਐਮਸਟ੍ਰਾਡਮ ਦੀ ਟੀਮ ਦਾ ਯੂਰਪ ਦੀ ਕਬੱਡੀ ਦੇ ਵਿੱਚ ਜੱਗੇ ਦਿਓਲ ਨੂੰ ਕਹਿੰਦੇ ਪ੍ਰਮੋਟਰਾਂ ਨੇ ਸਨਮਾਨ ਦੇ ਵਿੱਚ 골ਡ ਮੈਡਲ ਪਾਇਆ ਤੇ ਜੱਗੇ ਦਿਓਲ ਨੇ ਉਹ ਮੈਡਲ ਜਿਹੜਾ ਲਾ ਕੇ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਵੀ ਕਿਸੇ ਪ੍ਰਮੋਟਰ ਨੇ ਆਪਣੇ ਗਲ ਦੇ ਵਿੱਚੋਂ ਮੈਡਲ ਲਾ ਕੇ ਕਿਸੇ ਖਿਡਾਰੀ ਦੇ ਗਲ ਦੇ ਵਿੱਚ ਪਾਇਆ ਉਹ ਰੇਸ਼ਮਾ ਮੇਰੇ ਪੰਜਾਬੀ ਵੀਰੋ ਇੱਕ ਵਾਰੀ ਰੇਸ਼ਮਾ ਮਾਰਦੇ ਹੋ ਰੇਸ਼ਮ ਨਾ ਹੀ ਨਾ ਰੇਸ਼ਮ ਹੈ ਪਰ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਬੜਾ ਸਖਤ ਹੈ ਬਾਏ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ